ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur Boutique ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਮੈਂ ਗੁਰਵਿੰਦਰ ਕੌਰ ਅੱਜ ਦੀ ਵੀਡੀਓ ਲੈ ਕੇ ਆਈ ਬਹੁਤ ਸੋਹਣੇ ਸੂਟਾਂ ਦੀ। ਜਿਵੇਂ ਕਿ ਸੂਟ ਆਪਣੇ ਫਸਟ ਸੂਟ ਲਾਇਆ ਜੀ, ਆਰੀ ਵਰਕ ਦਾ ਸੂਟ ਸੀ, ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੋਇਆ ਜੀ। ਇਹ ਵਾਲਾ ਆਰੀ ਵਰਕ ਦਾ ਸੂਟ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜਿਹੜੀ ਫਸਟ ਵੀਡੀਓ ਸੀ ਆਪਾਂ ਉਹ ਆਰੀ ਵਰਕ ਦਾ ਸੂਟ ਦੀ ਲਾਈ ਸੀ ਜੀ। ਮੇਰਾ ਖੁਦ ਦਾ ਸੂਟ ਬਣਿਆ ਹੋਇਆ ਜੀ, ਬਹੁਤ ਸੋਹਣਾ ਬਣਦਾ ਹੈ। ਮੈਂ ਸਾਡੇ ਇੱਥੇ ਮੈਰਿਜ ਸੀ ਜੀ ਆਪਣੇ, ਜਿਵੇਂ ਕਿ ਚਾਚੇ ਤਾਇਆਂ ਦੇ, ਅਤੇ ਇਸ ਤੇ ਮੈਰਿਜ ਸੀ। ਅਸੀਂ ਮੈਰਿਜ ਦੇ ਵਿੱਚ ਅਸੀਂ ਉਹ ਸੂਟ ਪਾਉਣਾ ਜਾਗੋ 'ਤੇ, ਬਹੁਤ ਸੋਹਣਾ ਬਣ ਕੇ ਰੈਡੀ ਹੋਇਆ ਅਤੇ ਤੁਹਾਨੂੰ ਦਿਖਾਵਾਂਗੇ ਆ ਸਾਡੇ ਪਾਇਆ ਹੋਇਆ ਵੀ। ਅਤੇ ਜਿਵੇਂ ਕਿ ਆਹ ਸੂਟ ਆ ਜੀ, ਇਹ ਵੀ ਬਹੁਤ ਸੋਹਣਾ ਬਣਦਾ ਜੀ। ਜਿਵੇਂ ਕਿ ਸਾਡੇ ਖੁਦ ਦੇ ਡਿਜ਼ਾਇਨ 'ਤੇ ਅਸੀਂ ਆਪਦੇ ਸੂਟ ਮੈਰਿਜ ਵਾਸਤੇ ਅਸੀਂ ਰੈਡੀ ਕੀਤੇ। ਜਿਵੇਂ ਕਿ ਹੁੰਦਾ ਨੇ ਮਹਿੰਦੀ ਫੰਕਸ਼ਨ ਹੁੰਦਾ, ਮਹਿੰਦੀ ਫੰਕਸ਼ਨ 'ਤੇ ਗਰੀਨ ਸੂਟ ਦਾ ਪਾਉਂਦੇ ਜਿਵੇਂ ਹੈ ਨਾ, ਹਲਕਾ ਜਿਹਾ, ਜਿਵੇਂ ਆਪਾਂ ਗਰਮੀ ਦੇ ਵਿੱਚ ਜ਼ਿਆਦਾ ਆਪਾਂ ਤੋਂ ਨਹੀਂ ਜਿਵੇਂ ਹੈਵੀ ਪੈਂਦੇ, ਇਸ ਤਰ੍ਹਾਂ ਜੀ ਬਹੁਤ ਸੋਹਣਾ ਬਣ ਕੇ ਹਲਕਾ ਜਿਹਾ ਡਿਜ਼ਾਇਨ ਦੇ ਨਾਲ ਤਿਆਰ ਹੋਇਆ ਆ। ਦੇਖ ਸਕਦੇ ਹੋ ਤੁਸੀਂ, ਜਿਵੇਂ ਮਹਿੰਦੀ ਫੰਕਸ਼ਨ 'ਤੇ ਸੂਟ ਪਾਉਣਾ ਹੋਵੇ, ਮਹਿੰਦੀ ਕਲਰ ਦਾ ਬਹੁਤ ਸੋਹਣਾ ਬਣਿਆ ਜੀ। ਅਸੀਂ ਆਪਦਾ ਖੁਦ ਦਾ ਤਿਆਰ ਕੀਤਾ ਹੋਇਆ ਸੂਟ ਹੈ ਸਾਡਾ, ਤੁਹਾਨੂੰ ਅਸੀਂ ਪਾ ਕੇ ਵੀ ਇਹਦੀ ਵੀਡੀਓ ਪਾ ਦਾਂਗੇ ਜੀ। ਅਤੇ ਇਹ ਜਿਵੇਂ ਕਿ ਆਹ ਸੂਟ ਆਪਾਂ ਬਣਾਇਆ ਸੀ, ਇਹਦਾ ਤਾਂ ਬਹੁਤ ਜ਼ਿਆਦਾ ਅਸੀਂ ਕਰ ਚੁੱਕੇ। ਇਹਦਾ ਥੋੜ੍ਹੇ ਜਿਹਾ ਕਲਰ ਨਾ ਥੋੜ੍ਹਾ ਜਿਹਾ ਲਾਈਟ ਕਲਰ ਆਇਆ ਹੋਇਆ, ਜਿਵੇਂ ਕਲਰ ਦਾ ਹੈਗਾ ਥੋੜ੍ਹਾ ਜਿਹਾ ਸਕਿਨ ਜਿਹੇ ਤੋਂ ਉੱਪਰ ਥੋੜ੍ਹਾ ਡਾਰਕ ਜਿਹਾ ਜੀ ਜੀ। ਬਹੁਤ ਹੀ ਸੋਹਣਾ ਬਣਿਆ ਹੋਇਆ ਇਹ ਵੀ ਜੀ। ਬਹੁਤ ਆਪਾਂ ਨੇ ਬੇਲਾਂ ਉੱਪਰ ਨੂੰ ਵੀ ਲਾਈਆਂ ਸੀ, ਘੇਰੇ ਨੂੰ ਵੀ। ਜਿਵੇਂ ਕਿ ਆਪਾਂ ਮਜੈਂਟਾ ਕਲਰ ਦੇ ਉੱਤੇ ਆਪਾਂ ਫਲਾਵਰ ਪਾਏ ਪਿੰਕ ਕਲਰ ਦੇ ਸੂਟ ਦੇ ਉੱਪਰ, ਬਹੁਤ ਸੋਹਣਾ ਬਣੇ ਹੋਏ ਫਲਾਵਰ। ਜਿਵੇਂ ਤੁਸੀਂ ਫਲਾਵਰ ਕਿਤੇ ਪਾ ਸਕਦੇ, ਆਪਾਂ ਨੇ ਪਾਏ ਸੀ ਦੋਵੇਂ ਪਾਸੇ ਘੇਰਿਆਂ ਦੇ ਜੀ। ਆਹ ਕਲਰ ਵੀ ਬਹੁਤ ਸੋਹਣਾ ਬਣਿਆ ਜੀ, ਡਿਜ਼ਾਇਨ ਵੀ ਬਹੁਤ ਸੋਹਣਾ ਅਤੇ ਬਾਕੀ ਕਲਰ ਵੀ ਬਹੁਤ ਸੋਹਣਾ। ਅਤੇ ਇਹ ਜਿਵੇਂ ਕਿ ਸੂਟ ਆਪਣੇ ਕੱਟ ਵਰਕ ਦੇ ਨਾਲ ਜੀ, ਬਹੁਤ ਹੀ ਸੋਹਣਾ ਫਿਨਿਸ਼ਿੰਗ ਦੇ ਨਾਲ ਤਿਆਰ ਕੀਤਾ ਹੋਇਆ ਸੂਟ ਹੈ, ਨਾਲ ਵਿਦ ਦੁਪੱਟਾ ਅਤੇ ਬਹੁਤ ਸੋਹਣਾ ਬਣਿਆ ਹੋਇਆ ਜੀ। ਜਿਵੇਂ ਕਿ ਜੇ ਭੈਣਾਂ ਕਹਿ ਦਿੰਦੀਆਂ ਵੀ ਸਾਨੂੰ ਤੁਸੀਂ ਵੀ ਪ੍ਰਾਈਜ਼ ਹੀ ਦੱਸ ਦਿਆ ਕਰੋ ਦੀਦੀ, ਹੈ ਨਾ। ਪ੍ਰਾਈਜ਼ ਦੇ ਵਿੱਚ ਜੀ ਮੈਂ ਦੱਸਦੀ ਵੀਡੀਓ ਆਪਣੇ ਜਲਦੀ ਜਲਦੀ ਸੂਟਾਂ ਦੇ ਵਿੱਚ ਇੰਨੀ ਲੰਬੀ ਵੀਡੀਓ ਬਣ ਜਾਂਦੀ ਹੈ ਨਾ, ਮੈਂ ਜਲਦੀ ਜਲਦੀ ਸੂਟਾਂ ਦੇ ਦੱਸ ਸਕਦੀ ਹਾਂ, ਇੰਨਾ ਵੀ ਪ੍ਰਾਈਜ਼ ਨਹੀਂ ਦੱਸ ਸਕਦੀ। ਅਤੇ ਕੋਈ ਨਹੀਂ, ਅਸੀਂ ਪ੍ਰਾਈਜ਼ ਤੁਸੀਂ ਮੈਸੇਜ ਕਰ ਦਿਆ ਕਰੋ, ਕਮੈਂਟ ਕਰਕੇ ਪੁੱਛ ਲਿਆ ਕਰੋ ਤੁਹਾਨੂੰ। ਅਸੀਂ ਵੀ ਆਪਾਂ ਸਾਰਿਆਂ ਨੂੰ ਇੱਕੋ ਜਿਹਾ ਆਪਾਂ ਰੇਟ ਦੱਸਣਾ, ਕੋਈ ਐ ਨਹੀਂ ਜਿਵੇਂ ਆਪਾਂ ਤੁਸੀਂ ਕਮੈਂਟ ਕਰਕੇ ਹੀ ਪੁੱਛ ਸਕਦੇ ਹੋ ਸਾਤੋਂ। ਤੁਸੀਂ ਮੈਸੇਜ ਵੀ ਕਰ ਸਕਦੇ ਹੋ, ਤੁਸੀਂ ਸਾਨੂੰ ਕਮੈਂਟ ਵੀ ਕਰਕੇ ਪੁੱਛ ਸਕਦੇ ਹੋ, ਕੋਈ ਗੱਲ ਨਹੀਂ ਜੀ। ਅਤੇ ਜਿਵੇਂ ਆ ਤੁਹਾਨੂੰ ਦੱਸਿਆ ਵੀ ਮਹਿੰਦੀ 'ਤੇ ਆਪਾਂ ਮਹਿੰਦੀ ਫੰਕਸ਼ਨ ਦੇ ਵਿੱਚ ਗਰੀਨ ਕਲਰ ਸੂਟ ਪਾਉਣਾ ਹੋਵੇ ਨਾ, ਹਲਕਾ ਹੀ ਡਿਜ਼ਾਈਨ, ਅਤੇ ਜਿਵੇਂ ਇਸ ਤਰ੍ਹਾਂ ਦੀ ਆਪਣੇ ਕੋਲ ਗਰਮੀ 'ਚ ਮੈਰਿਜ ਆਉਂਦੀ ਹੈ ਇੱਥੇ ਜੀ, ਅਤੇ ਆਪਾਂ ਆਹ ਸੂਟ ਵੀ ਪਾ ਸਕਦੇ ਹਾਂ ਜੀ। ਬਹੁਤ ਸੋਹਣਾ ਸੂਟ ਬਣਦਾ ਇਹ, ਜਿਵੇਂ ਹਲਕਾ ਜਿਹਾ ਡਿਜ਼ਾਈਨ ਜਿਵੇਂ। ਅਤੇ ਆਹ ਆਪਣੇ ਜਿਵੇਂ ਤੁਸੀਂ ਬਜ਼ੁਰਗਾਂ ਵਾਸਤੇ ਰੈਡੀ ਕਰਵਾ ਸਕਦੇ, ਇਹਦੇ ਨਾਲ ਦੇ ਅਸੀਂ ਕਿੰਨੇ ਸੂਟ ਹੀ ਤਿਆਰ ਕਰਤੇ ਅਤੇ ਬਹੁਤ ਜ਼ਿਆਦਾ ਵਧੀਆ ਬਣਦਾ, ਬਹੁਤ ਸੋਹਣੀ ਫਿਨਿਸ਼ਿੰਗ ਹੁੰਦੀ ਹੈ। ਕਿਵੇਂ ਮਰਜ਼ੀ ਸੂਟ ਤੁਸੀਂ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਜੀ।
ਕਈ ਭੈਣਾਂ ਕਹਿ ਦਿੰਦੀਆਂ ਸਾਨੂੰ ਤੁਸੀਂ ਆਪਦਾ ਕੰਮ ਕਰਦੇ ਦਿਖਾਓ, ਵੀ ਮਸ਼ੀਨਾਂ ਚੱਲਦੀਆਂ ਦਿਖਾਓ, ਤੁਸੀਂ ਆਪ ਖੁਦ ਕੰਮ ਕਰਦੇ ਦਿਖਾਓ। ਅਸੀਂ ਐਂ ਦੀ ਵੀ ਵੀਡੀਓ ਪਾਉਂਦੇ ਹਾਂ ਪਾ, ਜਿਵੇਂ ਕਿ ਮੈਰਿਜ ਚੱਲਦੇ ਕਰਕੇ ਸਾਡਾ ਟਾਈਮ ਨਹੀਂ ਲੱਗਿਆ ਅਤੇ ਅਸੀਂ ਤੁਹਾਨੂੰ ਮਸ਼ੀਨਾਂ ਚੱਲਦੀਆਂ ਵੀ ਦਿਖਾਇਆ ਕਰਾਂਗੇ, ਅਸੀਂ ਤੁਹਾਨੂੰ ਕਲਰ ਕੰਬੀਨੇਸ਼ਨ ਕਰਦੇ ਦਿਖਾਇਆ ਕਰਾਂਗੇ, ਕਿਵੇਂ ਅਸੀਂ ਉੱਪਰ ਉਹਦੇ ਕੰਬਰ ਕਲਰ ਕੰਬੀਨੇਸ਼ਨ ਕਰਦੇ ਹਾਂ, ਕਿਵੇਂ ਅਸੀਂ ਡਿਜ਼ਾਇਨ ਬਣਾਉਂਦੇ ਹਾਂ, ਕਿਵੇਂ ਸਾਰਾ ਕੁਝ ਤੁਹਾਨੂੰ ਅਸੀਂ ਵੀਡੀਓ 'ਤੇ ਦਿਖਾਇਆ ਕਰਾਂਗੇ। ਸਾਨੂੰ ਮੈਰਿਜ ਸੀ, ਸਾਨੂੰ ਆਪਦੇ ਘਰ ਵਾਂਗੂ ਮੈਰਿਜ ਸੀ ਅਤੇ ਅਸੀਂ ਉੱਧਰ ਜਾਣੇ ਕਰਕੇ ਸਾਤੋਂ ਨਹੀਂ ਹੁੰਦਾ ਅਤੇ ਆਪਣੇ ਕੋਲੇ ਆਪਣੇ ਘਰੇ 'ਚ ਤਾਇਆ ਚਾਚਿਆਂ ਦੀ ਤਾਏ ਦਾ ਮੁੰਡੇ ਦਾ ਵਿਆਹ ਸੀ ਅਤੇ ਉੱਧਰ ਜਾਣੇ ਕਰਕੇ ਨਾ ਥੋੜ੍ਹਾ ਜਿਹਾ ਸਾਨੂੰ ਅਸੀਂ ਫਿਰ ਵੀ ਮੈਂ ਵੀਡੀਓ ਰੋਜ਼ਾਨਾ ਡੇਲੀ ਵੀਡੀਓ ਮੈਂ ਅਪਲੋਡ ਕਰਦੀ ਹਾਂ ਵੀ ਸਾਰੀਆਂ ਭੈਣਾਂ ਵੇਖ ਸਕਣ, ਰੋਜ਼ਾਨਾ ਵੀਡੀਓ ਦੀ ਵੇਟ ਰਹਿੰਦੀ ਸਾਰੀਆਂ ਭੈਣਾਂ ਨੂੰ। ਜਿਵੇਂ ਕਿ ਤੁਸੀਂ ਪਿਆਰ ਦਿੰਦੇ ਸਾਨੂੰ, ਹੈ ਨਾ, ਮੈਸੇਜ ਕਰਦੇ ਆ, ਕਾਲਾਂ ਕਰਦੇ ਆ, ਸਾਨੂੰ ਉਦੋਂ ਵੀ ਹੋਰ ਵੀ ਖੁਸ਼ੀ ਮਿਲਦੀ ਆ। ਅਸੀਂ ਪਹਿਲਾਂ ਚੈਨਲ ਸਾਡਾ ਹੁੰਦਾ ਸੀ ਜਸ ਫੈਸ਼ਨ ਦੇ ਚੈਨਲ ਬਣਾਇਆ ਸੀ ਅਸੀਂ, ਸਾਡਾ ਚੈਨਲ ਬੰਦ ਹੋ ਗਿਆ ਸੀ। ਉਦੋਂ ਬਾਅਦ 'ਚ ਸਾਡਾ ਮਨ ਨਹੀਂ ਕੀਤਾ ਵੀ ਦੁਬਾਰੇ ਆਪਾਂ ਫੇਰ ਚੈਨਲ ਬਣਾਈਏ। ਉਦੋਂ ਬਾਅਦ 'ਚ ਆਪਾਂ Kaur Boutique ਬਣਾਇਆ। ਸਾਨੂੰ ਕੰਮ ਕਰਦੇ ਨੂੰ ਤਿੰਨ ਚਾਰ ਸਾਲ ਹੋ ਗਏ ਜੀ, ਵੀ ਵਰਕ ਸੂਟ ਆਪਣੇ ਸੂਟ ਪਾਰਸਲ ਜਾਂਦੇ ਆ ਅਤੇ ਸਾਨੂੰ ਜੀ ਬਹੁਤ ਟਾਈਮ ਹੋ ਗਿਆ ਸਾਡਾ ਚੈਨਲ ਬੰਦ ਹੋਣੇ ਕਰਕੇ ਨਾ, ਅਤੇ ਸਾਨੂੰ ਦੁਬਾਰਾ ਚੈਨਲ ਬਣਾਉਣਾ ਪਿਆ। ਅਤੇ ਸਾਨੂੰ ਇੰਨਾ ਐ ਨਹੀਂ ਸੀ ਵੀ ਅਸੀਂ ਦੁਬਾਰਾ ਚੈਨਲ, ਮੈਂ ਜਮਾਂ ਮੈਨੂੰ ਬਿਲਕੁਲ ਜਮਾਂ ਮਨ ਨਹੀਂ ਕਰਦਾ ਸੀ। ਮੇਰੀ ਬੇਟੀ ਨੇ ਕਿਹਾ, ਮੰਮਾ ਤੁਸੀਂ ਦੁਬਾਰਾ ਚੈਨਲ ਬਣਾਓ, ਕੁਛ ਨਹੀਂ ਹੁੰਦਾ ਅਤੇ ਆਪਾਂ ਤੁਸੀਂ ਦੁਬਾਰਾ ਟਰਾਈ ਕਰੋ, ਕੁਛ ਨਹੀਂ ਹੁੰਦਾ, ਜੇ ਆਪਾਂ ਮਿਹਨਤ ਕਰਾਂਗੇ ਤਾਂ ਮਿਹਨਤ ਦਾ ਫਲ ਮਿੱਠਾ ਹੀ ਹੁੰਦਾ। ਅਸੀਂ ਦੁਬਾਰਾ ਚੈਨਲ ਬਣਾਇਆ, ਸਾਡੀਆਂ ਬਹੁਤ ਭੈਣਾਂ ਨੇ ਇੰਨਾ ਪਿਆਰ ਮਿਲਿਆ ਸਾਨੂੰ ਅਤੇ ਬਹੁਤ ਖੁਸ਼ੀ ਹੋਈ ਮਨ ਨੂੰ ਜਦੋਂ ਸਾਨੂੰ ਮੈਸੇਜ ਕਾਲ ਤਾਂ ਘਰ ਵਾਂਗੂ ਜੀ ਫੰਕਸ਼ਨ, ਪਾਰਟੀ ਫੰਕਸ਼ਨ ਆ ਗਿਆ, ਮੈਰਿਜ ਆ ਗਈ ਹੈ ਨਾ, ਅਤੇ ਵੀ ਉੱਧਰ ਜਾਣਾ ਪੈਂਦਾ। ਅਤੇ ਇੱਕ ਅਸੀਂ ਉਹਨਾਂ ਦੇ ਸੂਟ ਸਾਰੇ ਅਸੀਂ ਸਾਥੋਂ ਸੂਟ ਉਹਨੇ ਰੈਡੀ ਕਰਵਾਏ ਆ ਸਾਰੇ, ਬਿਲਕੁਲ ਸੂਟ ਉਹਨਾਂ ਦੇ ਏ ਟੂ ਜ਼ੈਡ ਸੂਟ ਅਸੀਂ ਸਾਰੇ ਅਸੀਂ ਤਿਆਰ ਕੀਤੇ ਆ। ਜਿਵੇਂ ਮਹਿੰਦੀ ਫੰਕਸ਼ਨ, ਹਲਦੀ, ਜਿਵੇਂ ਜਿਵੇਂ ਸਾਰੇ ਹੈ ਨਾ ਫੰਕਸ਼ਨ ਹੁੰਦੇ ਆ, ਅਤੇ ਇਸ ਤਰ੍ਹਾਂ ਸਾਰੇ ਸੂਟ ਅਸੀਂ ਆਪ ਨੇ ਰੈਡੀ ਕੀਤੇ। ਤੁਹਾਨੂੰ ਇਕੱਲੇ ਇਕੱਲੇ ਸੂਟ ਦੀ ਵੀ ਅਸੀਂ ਵੀਡੀਓ ਪਾਵਾਂਗੇ, ਜਿਵੇਂ ਜਿਵੇਂ ਅਸੀਂ ਸੂਟ ਰੈਡੀ ਕੀਤੇ, ਆਪਦੇ ਖੁਦ ਦੇ ਸੂਟ ਵੀ ਅਸੀਂ ਰੈਡੀ ਕੀਤੇ ਆ। ਜਿਵੇਂ ਕਿ ਹਲਦੀ, ਮਹਿੰਦੀ ਹੋ ਗਈ, ਜਾਗੋ ਹੋ ਗਈ, ਅਤੇ ਆਪਣੇ ਜਿਵੇਂ ਜਿਵੇਂ ਸੂਟ ਪਾਉਂਦੇ ਹਾਂ ਆਪਾਂ ਹੈ ਨਾ, ਫੰਕਸ਼ਨ ਹੁੰਦੇ ਆ ਹੈ ਨਾ ਅਲੱਗ ਅਲੱਗ, ਇਸ ਤਰ੍ਹਾਂ ਜਿਵੇਂ ਅਸੀਂ ਖੁਦ ਦੇ ਸੂਟ ਰੈਡੀ ਕੀਤੇ, ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀਡੀਓ, ਅਸੀਂ ਪਾ ਕੇ ਸੂਟਾਂ ਦੇ ਅਪਲੋਡ ਕਰਾਂਗੇ ਜੀ ਸਾਰੇ। ਅਤੇ ਤੁਸੀਂ ਸਾਰੇ ਜੇਕਰ ਵੀਡੀਓ ਦੇਖਦੇ ਰਿਹਾ ਕਰੋ ਐਂਡ ਤੱਕ ਜੀ, ਤੁਹਾਡੀ ਖੁਸ਼ੀ ਨਾਲ ਮੈਂ ਇੱਕ ਤੁਸੀਂ ਮੈਨੂੰ ਫੈਮਿਲੀ ਮੈਂਬਰ ਹੀ ਸਮਝਿਆ ਕਰੋ। ਕਦੇ ਵੀ ਤੁਸੀਂ ਕਾਲ ਮੈਸੇਜ ਕਦੋਂ ਮਰਜ਼ੀ ਕਰੋ, ਤੁਹਾਡੇ ਮੈਸੇਜ ਦੇ ਜਵਾਬ ਦਿੱਤੇ ਜਾਣਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਲਾਈਕ ਕਰਕੇ ਜ਼ਰੂਰ ਦੱਸਿਆ ਕਰੋ।